ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਮਿਲਾਉਣੇ ਆ ਬਾਈ ਜਸਵਿੰਦਰ ਨਾਲ। ਤੇ ਜਸਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਈ ਬਹੁਤ ਤਕੜਾ ਆਰਟਿਸਟ ਆ, ਜਿਵੇਂ ਕਹਿ ਲਓ ਵੀ ਹੱਥ ਦੀ ਪੇਂਟਿੰਗ ਬਣਾਉਂਦਾ ਬਾਈ। ਤੇ ਬਾਈ ਦੀਆਂ ਫੋਟੋਆਂ ਦੇਖ ਕੇ ਜਾਂ ਜਿੱਦਾਂ ਦੀ ਪੇਂਟਿੰਗ ਆ ਬਾਈ ਦੀ, ਤੁਸੀਂ ਆਪ ਦੇ ਆਪ ਹੀ ਸ਼ੇਅਰ ਕਰ ਦੇਣਾ। ਬਹੁਤ ਕਮਾਲ ਦੀ ਪੇਂਟਿੰਗ ਕਰਦਾ ਵੀ ਜਿੱਦਾਂ ਕਹਿ ਲਓ ਵੀ ਜਿਹੜੀ ਵੀ ਤੁਸੀਂ ਫੋਟੋ ਬਣਾਉਣੀ ਆ, ਕਿਸੇ ਨੇ ਦਾਦੇ ਦੀ, ਦਾਦੀ ਦੀ ਜਾਂ ਕਿਸੇ ਨੇ ਬਾਈ ਤੋਂ ਕੰਮ ਕਰਵਾਉਣਾ, ਬਾਈ ਦਾ ਨੰਬਰ ਦੇ ਦਾਂਗੇ। ਤੇ ਜਿੱਦਾਂ ਆਹ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ?
ਬਹੁਤ ਵਧੀਆ ਜੀ।
ਤੇ ਬਾਈ ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਆ?
ਆਪਾਂ ਨੂੰ ਜੀ ਬਚਪਨ ਤੋਂ ਵੀਰੇ, ਜਦੋਂ ਸਕੂਲ ਟਾਈਮ ਪੜ੍ਹਦਾ ਸੀ ਵੀਰੇ, ਉਸ ਟਾਈਮ ਤੇ ਮੈਂ ਮੈਨੂੰ ਸ਼ੌਂਕ ਸੀਗਾ ਪੇਂਟਿੰਗ ਦਾ, ਉਸ ਟਾਈਮ ਤੋਂ ਕਰਦਾ ਸੀਗਾ।
ਅੱਛਾ ਅੱਛਾ ਅੱਛਾ।
ਹਾਂਜੀ
ਵੀ ਜਿੱਦਾਂ ਬਾਈ ਆਹ ਮਹਾਰਾਜ
ਹਾਂਜੀ, ਇਹ ਸੰਤ ਮਹਾਰ ਬੋਰੇ ਵਾਲੇ ਸੰਤਾਂ ਦੀ ਫੋਟੋ ਹੈ ਜੀ।
ਬੋਰੇ ਵਾਲੇ ਸੰਤਾਂ ਦੀ ਨਾ, ਵੀ ਇਹ ਜਿੱਦਾਂ ਅਭੀ ਆ ਆਹ ਸਰੂਪ ਸੀ ਬਾਬਿਆਂ ਦਾ ਤੇ ਆਹ ਬਣਾਦਾ ਤੁਸੀਂ ਹਨਾ?
ਹਾਂਜੀ ਹਾਂਜੀ, ਮਹੇਸ਼ ਮੁਨੀ ਜੀ ਬੋਰੇ ਵਾਲੇ ਸੰਤਾਂ ਦੀ ਫੋਟੋ। ਹਾਂਜੀ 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 ਸਰ।
ਤੇ ਵੀ ਆ
ਹਾਂਜੀ ਹਾਂਜੀ, ਇਹਦੇ ਵਿੱਚ ਸਰ ਚੇਂਜਸ ਕਰਤੀਆਂ ਸੀ ਆਪਾਂ, ਥੋੜੇ ਜਿਹੇ ਬੈਕਗ੍ਰਾਉਂਡ ਸੀ ਉਹਨਾਂ ਦੀ ਬਣੀ ਹੋਈ ਪਹਿਲਾਂ ਦੀ ਪੇਂਟਿੰਗ, ਤੇ ਆਪਾਂ ਇਹਦੇ ਵਿੱਚ ਇੱਕ ਕਮਰੇ ਦੇ ਵਿੱਚ ਬੈਠੇ ਸੀਗੇ ਤੇ ਆਪਾਂ ਬਾਹਰਲਾ ਸੀਨ ਇਹਦੇ ਵਿੱਚ ਦਿਖਾਤਾ ਕਿ ਕਮਰੇ ਦੇ ਵਿੱਚ ਬੈਠੇ।
ਜੀ ਵੀ ਜਿੱਦਾਂ ਵੀ ਆਰਟਿਸਟ ਦੇ ਦਿਮਾਗ ਨੇ ਤੁਹਾਡੇ ਨੇ ਚੱਕ ਲਿਆ ਵੀ ਜਿੱਦਾਂ ਤੁਹਾਨੂੰ ਹਨਾ ਲੱਗਿਆ ਵੀ ਆਹ ਬਈ ਆਹ ਆਹ ਕਿਹਦੀ ਬਣਾਈ ਵੀ ਪੇਂਟਿੰਗ ਬਈ?
ਹਾਂਜੀ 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 ਵੀਰੇ, ਹਾਂਜੀ ਇਹ ਵੀ ਜੀ ਹਰਜੀਤ ਬਾਜੇਖਾਨੇ ਵਾਲੇ ਦੀ ਹੈ।
ਹਰਜੀਤ ਬਰਾੜ ਬਾਜੇ ਖਾਨੇ ਵਾਲਾ ਲੈਜੈਂਡ ਕਬੱਡੀ ਪਲੇਅਰ ਹੋਇਆ ਨਾ।
ਹਾਂਜੀ ਹਾਂਜੀ ਜੀ ਹਾਂਜੀ ਹਾਂਜੀ, ਇਹ ਮੇਰੇ ਸਭ ਤੋਂ ਪਹਿਲੀ ਪੇਂਟਿੰਗ ਸੀਗੀ ਵੀਰੇ।
ਵੀ ਕਿੱਦਾਂ ਵੀ ਘਰੇ ਕਬੱਡੀ ਦਾ ਮਾਹੌਲ ਕਰਕੇ ਵੀ ਵੀ
ਹਾਂਜੀ ਹਾਂਜੀ, ਬ੍ਰਦਰ ਖੇਡਦਾ ਸੀ, ਲੱਖਾ ਬ੍ਰਦਰ ਜਦੋਂ ਕਬੱਡੀ ਖੇਡਦਾ ਸੀ, ਫਿਰ ਨਾਲ ਨਾਲ ਸਾਰਿਆਂ ਨੂੰ ਸ਼ੌਂਕ ਸੀਗਾ ਵੀ ਦੇਖਣ ਜਾਂਦੇ ਸੀਗੇ, ਤੇ ਉਸ ਟਾਈਮ ਤੇ ਫਿਰ ਇਹਨਾਂ ਦੀ ਬਹੁਤ ਜ਼ਿਆਦਾ ਚੜ੍ਹਾਈ ਸੀ। ਉਦੋਂ ਸ਼ੌਂਕ ਸੀਗਾ ਵੀ ਇੱਕ ਇੱਕ ਪ੍ਰਸਿੱਧ ਕਬੱਡੀ ਪਲੇਅਰ ਆ ਜਿਹੜਾ, ਉਹਨਾਂ ਦੀ ਇੱਕ ਪੇਂਟਿੰਗ ਬਣਾਈ।
ਜੀ ਬਿਲਕੁਲ ਬਿਲਕੁਲ, ਕਿਉਂਕਿ ਲੈਜੈਂਡ ਪਲੇਅਰ ਹੋਇਆ ਨਾ ਬਾਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਂ ਇਹ ਗੱਲ ਕਿ ਪੁੱਛਣੀ ਚਾਹੁੰਦਾ ਤੁਹਾਨੂੰ ਵੀ ਜੇ ਕੋਈ ਬੰਦਾ ਜਿਵੇਂ ਆਪਣੀਆਂ ਪੇਂਟਿੰਗਾਂ ਦੇਖ ਕੇ, ਜੇ ਕਿਸੇ ਨੇ ਦਾਦੇ ਦਾਦੀ ਦੀ ਜਾਂ ਕਿਸੇ ਨੇ ਆਪਣੀ ਵੀ ਕੋਈ ਫੋਟੋ ਤੁਹਾਨੂੰ ਤਿਆਰ ਕਰਨੀ, ਕਰ ਦੋਗੇ ਤਿਆਰ?
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਵੀਰੇ, ਬਿਲਕੁਲ।
ਠੀਕ ਹੈ ਨਾ? ਵੀ ਉਹਦੇ ਤੇ ਬਾਈ ਦਾ ਨੰਬਰ ਦੇ ਦਾਂਗੇ, ਜੇ ਕਿਸੇ ਨੂੰ ਵੀ ਕਿਸੇ ਨੇ ਪੇਂਟਿੰਗ ਤਿਆਰ ਕਰਾਉਣੀ ਹੈ। ਤੁਹਾਨੂੰ ਹੋਰ ਵੀ ਪੇਂਟਿੰਗਾਂ ਬਾਈ ਦੀਆਂ ਬਹੁਤ ਕਮਾਲ ਦੀਆਂ ਬਣਾਈਆਂ, ਬਹੁਤ ਕਮਾਲ ਦਾ ਆਰਟਿਸਟ ਆ ਬਾਈ। ਤੇ ਜੇ ਕਿਸੇ ਨੇ ਪੇਂਟਿੰਗ ਤਿਆਰ ਕਰਨੀ ਆ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਵੀਡੀਓ ਦੇਖਣ ਲਈ ਧੰਨਵਾਦ। ਜਿਉਂਦੇ ਵੱਸਦੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।